ਪਹਿਲੀ ਤਾਂ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡਾ ਸਿੱਧੂ ਵੀਰ, ਤੁਹਾਨੂੰ ਸਾਰਿਆਂ ਨੂੰ, ਤੁਸੀਂ ਜਿੰਨੇ ਜਾਣੇ 5000 6000 ਬੰਦਾ ਹੋ ਗਿਆ, ਤੁਸੀਂ ਜਿੰਨੇ ਜਾਣੇ ਦੇਖ ਰਹੇ ਹੋ, ਜਿਨ੍ਹਾਂ ਨੇ ਵੀ ਦੁਆਵਾਂ ਕੀਤੀਆਂ ਸਿੱਧੂ ਬਾਈ ਲਈ, ਸਿੱਧੂ ਬਾਈ ਦੀ ਫੈਮਿਲੀ ਲਈ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤੁਸੀਂ ਸਾਰੇ ਜਿਉਂਦੇ ਰਹੋ, ਤੁਹਾਡੀਆਂ ਦੁਆਵਾਂ ਨਾਲ ਫੇਰ ਉਹ ਘਰ 'ਚ ਖੁਸ਼ੀਆਂ, ਰੌਣਕਾਂ, ਫੇਰ ਉਹ ਘਰ 'ਚ ਬਹੁਤ ਖੁਸ਼ੀਆਂ ਆ ਗਈਆਂ ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਪਿਆਰ ਨਾਲ। ਸੋ ਤੁਹਾਡਾ ਸਾਰਿਆਂ ਦਾ ਬਹੁਤ thank you. ਇੱਕ ਬੇਨਤੀ ਹੋਰ ਕਰਨੀ ਸੀ। ਸਾਡਾ ਇੱਕ ਗਾਣਾ ਤੁਸੀਂ ਸੁਣਿਆ ਹੋਣਾ, ਆਉ ਸਾਲਾ ਦਿਲ ਜਾ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ। ਸੋ ਕਿਸੇ ਵੀਰ ਨੇ, ਕਿਸੇ ਸਾਡੇ ਭਰਾ ਨੇ ਗਾਣਾ YouTube ਤੇ ਪਾਤਾ ਤੇ ਮਤਲਬ ਲੀਕ ਕਰਤਾ। ਮੈਨੂੰ ਇਹ ਲੀਕ ਸ਼ਬਦ ਕਹਿਣ 'ਚ ਵੀ ਮੈਨੂੰ ਥੋੜੀ ਜਿਹੀ ਸ਼ਰਮ ਜਿਹੀ ਆਉਂਦੀ ਆ, ਕਿਉਂਕਿ ਕਈ ਬੰਦੇ ਆਪ ਹੀ ਕਰ ਕੁਰ ਦਿੰਦੇ ਹੁੰਦੇ ਆ। ਸੋ ਮੈਨੂੰ ਤਾਂ ਸ਼ਰਮ ਜਿਹੀ ਆਉਂਦੀ ਆ, ਮੈਂ ਥੋੜਾ ਜਿਹਾ ਜਾਕੇ ਜੇ ਕਹਿ ਰਿਹਾ। ਸੋ ਜਿਹਨੇ ਵੀ ਕੀਤਾ, ਬਾਈ ਬਣੇ ਬੇਨਤੀ ਆ, ਉਹਨੂੰ ਭਰਾ ਬਣੇ ਡਿਲੀਟ ਕਰ ਦਿਓ ਬਾਈ ਬਣੇ। ਤੁਸੀਂ ਜਿਹੜੇ ਚੈਨਲ ਤੇ ਪਾਇਆ, ਤੁਹਾਡੇ ਚਰਨਾਂ 'ਚ ਬੇਨਤੀ ਆ, ਉਹਨੂੰ ਡਿਲੀਟ ਕਰ ਦਿਓ ਬਾਈ ਬਣੇ। ਅਸੀਂ ਬਹੁਤ ਮਿਹਨਤ ਕੀਤੀ ਸੀ ਉਹ ਗਾਣੇ ਤੇ ਵੀਰੇ, ਵੀਡੀਓ ਬਹੁਤ ਵੱਡਾ ਕੀਤਾ ਸੀ ਉਹਦਾ। ਸੋ ਬਾਈ ਬਣੇ ਬੇਨਤੀ ਆ, ਉਹਨੂੰ ਡਿਲੀਟ ਕਰ ਦਿਓ ਵੀਰ ਬਣੇ। ਮੂਸੇ ਬੈਕ, ਮੂਸੇ ਵਾਲਾ ਜੱਟ ਫੇਰ ਆ ਗਿਆ, ਕਿਆ ਬਾਤ ਹੈ, ਆ ਗਿਆ ਬਾਈ, ਆ ਗਿਆ, ਆ ਗਿਆ। ਸੋ ਬਾਈ ਬੇਨਤੀ ਆ ਸਾਰਿਆਂ ਨੂੰ, ਸਾਰਿਆਂ ਦੇ ਚਰਨਾਂ 'ਚ ਬੇਨਤੀ ਆ। ਦਬਾਉਣ ਨੂੰ ਫਿਰਦੇ ਆ ਐਵੇਂ ਜੱਟ, ਨਹੀਂ ਐਵੇਂ ਨਹੀਂ ਦਬਦਾ। ਚਲੋ ਬਾਈ, ਪਰਮਾਤਮਾ ਵਾਹਿਗੁਰੂ। ਸਰਦਾਰ ਫਲੈਕਸ ਵਾਲਾ ਝੋਟਾ ਹੈਂ, ਜਰੂਰ ਜਰੂਰ ਰੱਖਾਂਗੇ ਧਿਆਨ ਬਾਈ, ਜਰੂਰ ਧਿਆਨ ਰੱਖਾਂਗੇ। ਸਰਦਾਰ ਫਲੈਕਸ ਵਾਲਾ ਬਾਈ ਸਾਡਾ, ਲਵ you ਜੱਟਾ, ਸਾਰਿਆਂ ਨੂੰ ਲਵ you ਬਾਈ, ਸਾਰਿਆਂ ਨੂੰ ਬਹੁਤ ਬਹੁਤ ਰਿਸਪੈਕਟ ਤੁਹਾਡੀ ਸਾਰਿਆਂ ਦੀ। ਸੋ ਜਿੰਨੇ ਵਧਾਈਆਂ ਦੇ ਰਹੇ ਆ, ਨਾਮ ਥੋੜੇ ਦਿਨਾਂ 'ਚ ਰੱਖ ਦਾਂਗੇ ਬਾਈ। ਮਾਤਾ ਹੁਣੇ ਜਿਵੇਂ ਬਾਪੂ ਬਲਕੌਰ ਸਿੰਘ ਜੀ ਤੇ ਮਾਤਾ ਚਰਨ ਕੌਰ, ਜਿਵੇਂ ਸਾਰਿਆਂ ਦਾ ਡਿਸੀਜਨ ਹੋਊ, ਨਾਮ ਵੀ ਇੱਕ ਦੋ ਦਿਨਾਂ 'ਚ ਤੁਹਾਨੂੰ ਪਤਾ ਲੱਗ ਜੂ। ਸੋ ਜਿੰਨੇ ਬੰਦੇ ਉੱਥੇ ਹਸਪੀਟਲ ਪਹੁੰਚੇ ਪਰਿਵਾਰ ਨੂੰ ਮਿਲਣ, ਉਹਨਾਂ ਦਾ ਵੀ ਬਹੁਤ thank you. ਤੇ ਬਸ ਆ ਜ਼ਰੂਰੀ ਗੱਲ, ਮੈਂ ਤੁਹਾਡੇ ਨਾਲ ਦੋ ਹੀ ਗੱਲਾਂ ਕਰਨੀਆਂ ਸੀ। ਇੱਕ ਮੈਨੂੰ ਇਹ ਸੀ ਵੀ ਮੈਂ ਵਧੀਆ ਵਧੀਆ ਵੀਰੇ, ਜਮਾਂ ਵਧੀਆ ਜੀ, ਤੁਸੀਂ ਦੱਸੋ ਸਾਰੇ ਠੀਕ ਹੋ?
ਮੈਂ ਬਸ ਇਹੀ ਕਹਿਣਾ ਸੀ ਜੀ ਵੀ ਤੁਸੀਂ ਦੁਆਵਾਂ ਕੀਤੀਆਂ ਸਿੱਧੂ ਬਾਈ ਦੀ ਫੈਮਿਲੀ ਲਈ ਤੇ ਉਹ ਦੁਆਵਾਂ ਤੁਹਾਡੀਆਂ ਕੰਮ ਆਈਆਂ। ਦੁਆਵਾਂ 'ਚ ਬਹੁਤ ਪਾਵਰ ਹੁੰਦੀ ਹੈ, ਬਹੁਤ ਸ਼ਕਤੀ ਹੁੰਦੀ ਹੈ ਤੇ ਦੁਬਾਰੇ ਉਸ ਘਰ 'ਚ ਰੌਣਕਾਂ, ਮੇਲੇ, ਖੁਸ਼ੀਆਂ ਆ ਗਈਆਂ। ਤੇ ਦੂਜੀ ਬੇਨਤੀ ਇਹ ਸੀ ਵੀ ਸਾਡਾ ਗਾਣਾ ਦਿਲ ਜਿਹਾ ਨਹੀਂ ਮੰਨਦਾ, ਉਹ ਗਾਣਾ ਕਿਸੇ ਵੀਰ ਨੇ ਆਪਦੇ YouTube channel ਤੇ ਪਾਤਾ ਤੇ ਬਾਈ ਬਣੇ ਬੇਨਤੀ ਆ ਉਹਨੂੰ ਡਿਲੀਟ ਕਰ ਦਿਓ ਜੀ। ਤੇ ਇੱਕ ਆਪਣੀ ਆ ਰਹੀ ਹੈ ਜੀ EP ਅਪ੍ਰੈਲ ਮੰਥ 'ਚ, 4 ਗਾਣਿਆਂ ਦੀ EP ਆ। ਡਾਇਮੰਡ ਨੇ ਮਿਊਜ਼ਿਕ ਕੀਤਾ ਤੇ ਫਤਿਹ ਸ਼ੇਰਗਿੱਲ ਬਾਈ ਦੇ ਲਿਖਿਆ ਚਾਰੇ ਗਾਣੇ ਤੇ ਮੈਂ ਗਾਇਆ। ਖੁਸ਼ ਰਮਾਣਾ ਸਾਹਿਬ, ਖੁਸ਼ ਰਮਾਣਾ ਸਾਹਿਬ ਕਿਵੇਂ ਹੋ? ਤੇ EP ਨੂੰ ਬਾਈ ਪਿਆਰ ਦਿਓ ਸਾਰੇ ਜਾਣੇ। ਤੇ ਹਾਂਜੀ, ਜਿਹੜਾ ਮੂਸੇ ਪਿੰਡ ਸ਼ੂਟ ਕੀਤਾ ਜੀ ਬਾਈ, ਉਹ ਬਾਪੂ ਨੂੰ ਪਤਾ ਜੀ, ਤੇ ਉਹ 911 ਰੈਕਡ ਤੋਂ ਆਉਣਾ ਗਾਣਾ ਆਪਣਾ, ਪਰ ਉਹ ਤੋਂ ਹਜੇ ਉਹਦਾ ਡੇਟ ਡੂਟ ਦਾ ਪਤਾ ਨਹੀਂ ਮੈਨੂੰ, ਜਦੋਂ ਉਹਨਾਂ ਦੀ ਮਰਜ਼ੀ ਹੋਊ ਉਦੋਂ ਗਾਣਾ ਆਉਣਾ ਉਹ, ਪਰ ਬਹੁਤ ਜਲਦੀ ਆਊਗਾ। ਤੇ EP ਆ ਰਹੀ ਆ ਆਪਣੀ ਉਹ ਤੋਂ ਪਹਿਲਾਂ ਅਪ੍ਰੈਲ ਮੰਥ 'ਚ, ਅਪ੍ਰੈਲ ਦੇ ਪਹਿਲੇ ਵੀਕ ਆ ਜਾਣੀ ਆ। ਤੇ ਸਿੱਧੂ ਸਿੱਧੂ ਹੋਈ ਪਈ ਆ, ਕਿਆ ਬਾਤ ਹੈ ਬਾਈ। ਰਿਪਲਾਈ ਤਾਂ ਦੇ ਦਿਓ ਮੇਰੀ ਗੱਲ ਦਾ। ਹਾਂਜੀ ਪ੍ਰੀਤ ਸਾਹਿਬ, ਪ੍ਰੀਤ ਜਾਂਗੜਾ ਸਾਹਿਬ, ਠੀਕ ਹੈ ਜੀ। ਹਰਦੀਪ ਬਾਈ ਮਿਊਜ਼ਿਕ ਟਾਈਮ, ਸਾਡਾ ਹਰਦੀਪ ਬਾਈ, ਬਾਈ ਕਹਿੰਦਾ EP ਦਾ ਬੋਲਦੀ ਵਿੱਚ। ਸੋ ਮਿਊਜ਼ਿਕ ਟਾਈਮ ਕੰਪਨੀ ਦੇ ਓਨਰ ਸਾਹਿਬ ਹਰਦੀਪ ਬਾਈ। ਸੋ ਸੱਚੀ ਬਾਈ ਬਹੁਤ ਖੁਸ਼ ਹਾਂ, ਸੱਚੀ ਬਹੁਤ ਖੁਸ਼ੀ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਖੁਸ਼ੀ ਹੋਈ ਵੀ ਪਰਿਵਾਰ 'ਚ, ਉਸੇ ਪਰਿਵਾਰ 'ਚ ਬਹੁਤ ਖੁਸ਼ੀਆਂ, ਬਹੁਤ ਖੇੜੇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਰਕੇ ਇਹ ਰੌਣਕਾਂ ਆਈਆਂ, ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਕਰਕੇ ਇਹ ਰੌਣਕਾਂ ਆਈਆਂ, ਖੁਸ਼ੀ ਆਈ ਪਰਿਵਾਰ 'ਚ। ਸੋ ਸਾਰੇ ਵਧਾਈਆਂ ਦਿਓ ਜੀ। ਤੇ ਟਰੈਕ ਲਿਸਟ ਵੇਟਿੰਗ ਐਲਬਮ, ਇੱਕ ਗਾਣਾ ਸ਼ੀਸ਼ਾ ਜੀ ਆਪਣੀ ਐਲਬਮ 'ਚ, EP 'ਚ, ਇੱਕ ਗਾਣਾ ਹੈਗਾ ਵਜ੍ਹਾ, ਇੱਕ ਗਾਣਾ ਹੈਗਾ ਵਤਨ। ਵਤਨ ਗਾਣਾ ਤੁਸੀਂ ਸੁਣੋਗੇ ਤੁਹਾਨੂੰ ਬਹੁਤ ਸਵਾਦ ਆਊ ਸੱਚੀ। Punjab ਦੀ ਗੱਲ ਆ, ਪੰਜਾਬੀਅਤ ਦੀ ਗੱਲ ਆ, ਸੂਰਮਿਆਂ ਦੀ ਗੱਲ ਆ, ਯੋਧਿਆਂ ਦੀ ਗੱਲ ਆ। ਤੁਸੀਂ ਸੁਣੋਗੇ ਨਾ ਵਤਨ ਗਾਣਾ ਜ਼ਰੂਰ ਸੁਣਿਓ। ਸਰਦਾਰ ਫਲੈਕਸ ਬਾਈ ਕਹਿੰਦਾ ਗੁਲਾਬ ਬਾਈ ਖਿੱਚ ਕੇ। ਬਾਈ ਤੁਹਾਡੇ ਸਾਰੇ ਭਰਾਵਾਂ ਨਾਲ ਹੀ ਆ, ਭਰਾਵਾਂ ਕਰਕੇ ਹੀ ਆ ਜਿੰਨੇ ਭਰਾ ਤੁਸੀਂ ਆਏ ਹੋ। ਬਰਿੰਦਰ 99 ਬਾਈ ਲੈਤਾ ਜੀ ਤੁਹਾਡਾ ਨਾਮ ਵੱਡੇ ਵੀਰੇ।
ਏਡਸ ਸਿੰਗਲਾ ਸਾਹਿਬ, ਨਵੀਨ ਜੀ, ਜੋਤ ਗਿੱਲ ਜੀ 2407, ਅਕਸ਼ ਸਿੰਘ ਬਾਈ ਜੀ, ਆਪਾਂ ਵੀ ਸ਼ੂਟ ਕਰਦੇ ਆਂ, ਦੀਪ ਸਿੱਧੂ ਬਰਾੜ। ਸੋ ਬਾਈ ਸਾਰੇ ਬਾਈਆਂ ਨੂੰ ਬੇਨਤੀ ਆ, ਵੱਡੇ ਬਾਈ ਜਿਹੜੇ ਮੇਰੇ ਬਾਈ ਨੇ, ਅਰਪਨ ਮਾਨ ਲੈਤਾ ਵੀਰੇ, ਨਾਮ ਲੈਤਾ ਬਾਈ, it's Shiv Dhaliwal, ਜਿਹੜੇ ਬਾਈ ਨੇ ਸਾਡਾ ਗਾਣਾ ਆਪਣੇ YouTube channel ਤੇ ਪਾਇਆ, ਦਿਲ ਜਾ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ, ਉਹ ਗਾਣਾ ਪਲੀਜ਼ ਬਾਈ YouTube ਤੋਂ ਡਿਲੀਟ ਕਰ ਦਿਓ, ਬੇਨਤੀ ਆ ਤੁਹਾਡੇ ਚਰਨਾਂ 'ਚ। ਤੇ EP ਆ ਰਹੀ ਆ ਆਪਣੀ ਅਪ੍ਰੈਲ ਦੇ ਫਸਟ ਵੀਕ, 4 ਗਾਣੇ ਆ, ਡਾਇਮੰਡ ਨੇ ਮਿਊਜ਼ਿਕ ਕੀਤਾ, ਗਾਏ ਤੁਹਾਡੇ ਭਰਾ ਨੇ ਆ, ਛੋਟੇ ਨੇ, ਤੇ ਬੜੈਚ 13 ਬਾਈ। ਸੋ ਬੇਨਤੀ ਹੈ ਜੀ, ਇਹ ਲਾਈਵ ਅਪਲੋਡ ਕਰ ਦਿਓ ਵੀਰੇ, ਡਿਲੀਟ ਨਾ ਕਰਿਓ। ਸਰਦਾਰ ਫਲੈਕਸ ਸਾਹਿਬ, ਜੋ ਜੋ ਹੁਕਮ ਮੇਰੇ ਆਕਾ, ਜੋ ਹੁਕਮ। ਵਿਕਰਮ ਚੀਮਾ, ਮੇਰਾ ਨਾਮ ਵੀ ਬਾਈ ਪਲੀਜ਼, ਕੱਟੜ ਫੈਨ। ਨਹੀਂ ਡਾਰਲਿੰਗ, ਤੁਸੀਂ ਭਰਾ ਹੋ ਸਾਰੇ ਮੇਰੇ। ਅਫੀਸ਼ੀਅਲ ਬਰਾੜ ਨਾਲ 591। So thank you darling, thank you, thank you, thank you ਤੁਹਾਡਾ ਸਾਰਿਆਂ ਦਾ। ਮੈਂ ਫੇਰ ਇੱਕ ਵਾਰ ਫੇਰ ਤੁਹਾਡਾ ਬਹੁਤ thank you ਕਰਦਾ, ਤੁਸੀਂ ਦੁਆ ਕੀਤੀ, ਤੁਹਾਡੀਆਂ ਦੁਆਵਾਂ ਕੰਮ ਆਈਆਂ, ਤੁਹਾਡੀਆਂ ਦੁਆਵਾਂ ਨਾਲ ਉਸ ਪਰਿਵਾਰ 'ਚ ਸਿੱਧੂ ਮੂਸੇਵਾਲਾ ਸਾਡਾ ਭਰਾ, ਉਸ ਪਰਿਵਾਰ 'ਚ ਦੁਬਾਰੇ ਖੁਸ਼ੀਆਂ ਆਈਆਂ। ਤੇ EP ਆ ਰਹੀ ਆ ਅਪ੍ਰੈਲ ਦੇ ਪਹਿਲੇ ਵੀਕ। ਸੋ 5 ਗਾਣੇ ਹੋਣਗੇ, ਇੱਕ ਬੋਨਸ ਟਰੈਕ ਵਤਨ, 4 ਦੂਜੇ ਗਾਣੇ ਹੋਣਗੇ ਚੱਕਵੇਂ, ਜਿਹੜੇ ਤੁਹਾਨੂੰ ਸੋਹਣੇ ਲੱਗਣਗੇ ਭੰਗੜੇ ਵਾਲੇ। ਸੋ ਸਾਰੇ ਜਾਣੇ ਸਪੋਰਟ ਕਰਿਓ। Love you, love you, love you. Black ਹੀ 7172 ਜੱਟਾ, ਤੇਰਾ ਨਾਮ ਲੈਤਾ ਜੱਟਾ। ਸੋ ਆਓ ਤੇਰੇ ਵੇਂਦਿਆਂ ਵੇਂਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਸਿੱਧੂ ਆਏ ਲੋਕ ਜੇ ਕਾਹਤੋਂ ਭੁੱਲ ਜਾਂਦੇ, ਆ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ, ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਆਓ ਦਬ ਗਿਆ ਜੱਟ, ਵਹਿਮ ਪਾਲ ਲਿਆ ਲੋਕਾਂ ਨੇ। ਸੋ ਸਤਿ ਸ਼੍ਰੀ ਅਕਾਲ ਜੀ, thank you. ਅਵਤਾਰ ਕਹਿੰਦਾ, ਅਵਤਾਰ ਸੰਧੂ ਕਹਿੰਦਾ ਮੈਂ ਅਨਫੋਲੋ ਕਰ ਦੂੰ ਜੇ ਰਿਪਲਾਈ ਨਾ ਕੀਤਾ। ਠੀਕ ਆ ਵੱਡੇ ਬਾਈ, ਕਰ ਦੋ, ਅਨਫੋਲੋ ਕਰ ਦੋ ਭਾਜੀ। ਮੇਰਾ ਨਾਮ ਤਾਂ ਲੈ ਦੋ, ਸੁੱਖ ਧੀਮਾਨ। ਦੀਪ ਬਾਕਸਰ ਕਹਿੰਦਾ ਸਿਰਾ ਖੰਡ। ਦੀਪ ਸੰਦੀਪ ਬਾਈ ਸਾਡਾ daily post ਵਾਲਾ ਵੀਰ ਆਇਆ ਸੀ ਤੇ full support. Rupinder Lawana, thank you Rupinder Lawana Sahib. Amy 94।
ਬਸ ਕੀ ਕਰੇਗਾ?
ਸੋ ਬਹੁਤ ਸਾਰਾ ਸ਼ੁਕਰੀਆ ਜੀ ਤੁਹਾਡਾ। ਤੇ ਜਨਪਾਲ ਵਿਰਕ, ਸੋ ਬੇਨਤੀ ਹੈ ਜੀ, ਅਪ੍ਰੈਲ ਦੇ ਫਸਟ ਵੀਕ ਆਪਣੀ EP ਆ ਰਹੀ ਆ। ਸੁੱਖ, ਸੁੱਖ ਦਾ ਨਾਮ ਲੈਤਾ ਜੀ। ਅਰਸ਼ 036, ਮਨੀਸ਼ ਜੀ, ਖੁਸ਼ ਰਮਾਣਾ ਸਾਹਿਬ। ਨਹੀਂ ਵੱਡੇ ਵੀਰੇ, ਸਕਸੈਸਫੁਲ ਤਾਂ ਤੁਹਾਡੇ ਸਾਰੇ ਭਰਾਵਾਂ ਕਰਕੇ, ਗੁਰੂ ਮਹਾਰਾਜ ਕਰਕੇ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਕਰਕੇ, ਸਾਰੇ ਸਾਰੇ ਭਰਾਵਾਂ ਦੀਆਂ ਦੁਆਵਾਂ ਕਰਕੇ, ਜੋ ਵੀ ਅੱਜ ਸਾਰੇ ਭਰਾਵਾਂ ਦੀਆਂ, ਜਿੰਨੇ ਭਰਾ ਦੇਖੀ ਜਾਂਦੇ, ਇਹਨਾਂ ਦੀਆਂ ਦੁਆਵਾਂ ਕਰਕੇ ਆ। ਸੋ ਬਹੁਤ ਬਹੁਤ ਸ਼ੁਕਰੀਆ। ਰਿਕੁਐਸਟਾਂ ਆਈ ਜਾਂਦੀਆਂ, ਵਾਹਵਾ ਵਾਹਵਾ ਰਿਕੁਐਸਟਾਂ ਆਈ ਜਾਂਦੀਆਂ। ਚਲੋ ਫਿਰ ਆਪਾਂ ਫਿਰ ਕਰਦੇ ਹਾਂ ਜੀ ਗੱਲ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੁਆਵਾਂ ਕੀਤੀਆਂ ਸਿੱਧੂ ਬਾਈ ਦੀ ਫੈਮਿਲੀ ਲਈ, ਸਿੱਧੂ ਬਾਈ ਲਈ, ਸੋ ਤੁਹਾਡੀਆਂ ਦੁਆਵਾਂ ਕੰਮ ਆਈਆਂ, ਬਹੁਤ ਸ਼ੁਕਰੀਆ। ਤੇ EP ਆ ਰਹੀ ਆ ਤੇ ਇੱਕ ਗਾਣਾ ਸਾਡਾ ਕਿਸੇ ਨੇ ਲੀਕ ਕਰਤਾ ਤੇ ਬਾਈ ਬਣੇ ਬੇਨਤੀ ਆ, ਜਿਹੜੇ ਬਾਈ ਨੇ ਵੀ ਲੀਕ ਕੀਤਾ, ਵੀਰਾ ਬਣੇ ਬੇਨਤੀ ਆ, YouTube ਤੇ ਜਾ ਕੇ ਜਿੱਥੇ ਤੁਸੀਂ ਪਾਇਆ ਉਹਨੂੰ ਡਿਲੀਟ ਕਰ ਦਿਓ।